ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲਾ ਜਿਹੜਾ ਮੈਂ ਟੌਪਿਕ ਲੈ ਕੇ ਆਈ ਹਾਂ, ਜਿਨ੍ਹਾਂ ਦਾ ਪੇਟ ਸਾਫ਼ ਨਹੀਂ ਹੁੰਦਾ, ਜਿਹੜੇ ਇੰਡੀਅਨ ਟਾਇਲਟ ਔਰ ਕਿਸੇ ਵੀ ਟਾਇਲਟ ਦੇ ਉੱਪਰ ਘੰਟਿਆਂ ਬੱਧੀ ਬੈਠੇ ਰਹਿੰਦੇ ਨੇ, ਉਹਨਾਂ ਦੇ ਲਈ ਸਿੰਪਲ ਜਿਹਾ ਇੱਕ ਆਸਣ ਹੈ ਜਿਹਨੂੰ ਬੋਲਦੇ ਨੇ ਮਲ ਆਸਣ। ਮਲ ਆਸਣ ਨੂੰ ਬੇਸਿਕਲੀ ਪਹਿਲਾਂ ਮੈਂ ਤੁਹਾਨੂੰ ਕਰਨ ਦਾ ਢੰਗ ਦੱਸੂੰਗੀ, ਉਸ ਤੋਂ ਬਾਅਦ ਪੇਟ ਨੂੰ ਸਾਫ਼ ਕਰਨ ਦੇ ਲਈ ਆਪਾਂ ਇਹਨੂੰ ਕਿੱਦਾਂ ਯੂਜ਼ ਕਰ ਸਕਦੇ, ਉਹਦੇ ਬਾਰੇ ਤੁਹਾਨੂੰ ਦੱਸਿਆ ਜਾਊਗਾ। ਸੋ ਉਸ ਤੋਂ ਪਹਿਲਾਂ, ਮਲ ਆਸਣ ਚ ਆਉਣ ਤੋਂ ਪਹਿਲਾਂ, ਜਿਵੇਂ ਆਪਾਂ ਸਿੰਪਲ ਉਕੜੂ ਬੋਲਦੇ ਆ ਨਾ, ਉਕੜੂ, ਉਦਾਂ ਹੀ ਬੈਠਣਾ ਹੁੰਦਾ ਹੈਗਾ, ਇਦਾਂ ਪੱਬਾਂ ਦੇ ਭਾਰ ਤੇ, ਠੀਕ ਹੈ? ਇਹਨੂੰ ਆਪਾਂ ਮਲ ਆਸਣ ਬੋਲ ਦਿੰਦੇ ਆ। ਔਰ ਯੋਗ ਦੇ ਵਿੱਚ ਅਗਰ ਗੱਲ ਕਰਦੇ ਹੈਗੇ, ਹੱਥਾਂ ਨੂੰ ਲੌਕ ਕਰਕੇ ਆਪਣੇ ਕੂਹਣੀਆਂ ਦੀ ਹੈਲਪ ਦੇ ਨਾਲ ਆਪਣੇ ਜਿਹੜੇ ਗੋਡਿਆਂ ਨੂੰ ਪਿੱਛੇ ਧੱਕਣਾ ਹੁੰਦਾ ਔਰ ਕਮਰ ਗਰਦਨ ਇਦਾਂ ਸਿੱਧੀ ਰੱਖਣੀ ਹੁੰਦੀ ਹੈ। ਇਹ ਹੈਗਾ ਫਰੰਟ ਵਿਊ। ਸਾਈਡ ਤੋਂ ਅਗਰ ਤੁਸੀਂ ਦੇਖੋਗੇ ਤਾਂ ਸਾਈਡ ਤੋਂ ਇਹ ਵਾਲੀ ਚੀਜ਼ ਇਦਾਂ ਰਹੇਗੀ। ਫੋਰ ਐਗਜ਼ਾਮਪਲ, ਕਈਆਂ ਦੀਆਂ ਅੱਡੀਆਂ ਹੀ ਨਹੀਂ ਟੱਚ ਹੁੰਦੀਆਂ, ਹੀਲ ਟੱਚ ਨਹੀਂ ਹੁੰਦੀ, ਉਸ ਕੰਡੀਸ਼ਨ ਤੁਸੀਂ ਕੀ ਕਰਨਾ? ਮੇਰੇ ਕੋਲੇ ਮੈਟ ਆ, ਮੈਟ ਨੂੰ ਮੈਂ ਸਿੰਪਲ ਰੋਲ ਕਰਤਾ, ਤੁਸੀਂ ਪਿੱਲੋ ਵਗੈਰਾ ਰੱਖ ਸਕਦੇ ਹੋ। ਮੈਟ ਦੇ ਉੱਪਰ ਤੁਸੀਂ ਜਿਹੜਾ ਪੈਰ ਦਾ ਹਾਫ ਵਾਲਾ ਪਾਰਟ ਹੈ ਉਹਨੂੰ ਪਲੇਸ ਕਰੋਗੇ, ਅੱਡੀਆਂ ਦੀ ਪੋਜੀਸ਼ਨ ਅੰਦਰ ਰਹੂਗੀ, ਪੈਰ ਦੇ ਪੰਜੇ ਬਾਹਰ ਨੂੰ, ਔਰ ਇਹਦੇ ਨਾਲ ਤੁਹਾਡੀ ਐਂਕਲ ਦੇ ਉੱਪਰ ਪ੍ਰੈਸ਼ਰ ਵੀ ਘੱਟ ਆਊਗਾ ਔਰ ਤੁਸੀਂ ਇਹਨੂੰ ਈਜ਼ੀਲੀ ਹੋਲਡ ਕਰ ਸਕਦੇ ਹੋ। ਸਟਾਰਟਿੰਗ ਤੁਸੀਂ ਇਹਨੂੰ ਲੈ ਸਕਦੇ ਹੋ ਤੀਹ ਸੈਕਿੰਡ, ਤੀਹ ਸੈਕਿੰਡ ਹੋ ਗਿਆ, ਫਿਰ ਚਾਲੀ, ਪੰਜਾਹ, ਹੌਲੀ ਹੌਲੀ ਵਧਾਉਂਦੇ ਜਾਓ ਇੱਕ ਤੋਂ ਦੋ ਮਿੰਟ ਦੇ ਲਈ। ਔਰ ਅਗਰ ਨੈਕਸਟ ਆਪਾਂ ਗੱਲ ਕਰਦੇ ਹੈਗੇ ਜਿਨ੍ਹਾਂ ਦਾ ਪੇਟ ਸਾਫ਼ ਨਹੀਂ ਹੁੰਦਾ, ਸਿੰਪਲ ਕੋਈ ਵੀ ਲਿਊਕਵਾਰਮ ਤੁਸੀਂ ਵਾਟਰ ਲਓ, ਕੋਸਾ ਪਾਣੀ, ਅਗਰ ਲੈਮਨ ਵਗੈਰਾ ਸਕਵੀਜ਼ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਸਹੀ ਲੱਗਦਾ ਹੈ। ਇਦਾਂ ਉਕੜੇ ਤੁਸੀਂ ਬੈਠਣਾ ਹੈ ਸਿੰਪਲ ਪੋਸਚਰ ਦੇ ਵਿੱਚ, ਸਿਪ ਸਿਪ ਕਰਕੇ ਪਾਣੀ ਪੀ ਕੇ, ਜੋ ਵੀ ਆਪਦੇ ਇੱਕ ਦੋ ਗਲਾਸ ਹੈ ਉਹਨੂੰ ਪੀ ਕੇ ਕੁਝ ਟਾਈਮ ਲਈ ਬੈਠੋ। ਬੈਠਣ ਤੋਂ ਬਾਅਦ ਜਦੋਂ ਤੁਹਾਨੂੰ ਲੱਗੇਗਾ ਕਿ ਤੁਹਾਡਾ ਪ੍ਰੈਸ਼ਰ ਬਣਨ ਲੱਗ ਗਿਆ ਹੈ, then you can simply go and freshen up. ਔਰ ਹਾਂਜੀ, ਅਗਰ ਮੈਂ ਇਹ ਚੀਜ਼ ਦਾ ਇਦਾਂ ਨਹੀਂ ਦਾਅਵਾ ਕਰਦੀ ਇੱਕ ਦਿਨ ਤੁਸੀਂ ਕਰੋਗੇ ਤੁਹਾਨੂੰ ਨਾਲ ਦੀ ਨਾਲ ਰਿਜ਼ਲਟ ਮਿਲਣਗੇ। ਹਾਂਜੀ, ਤੁਹਾਨੂੰ ਕੰਟੀਨਿਊਟੀ ਦੇ ਵਿੱਚ ਪ੍ਰੈਕਟਿਸ ਤਿੰਨ ਚਾਰ ਵਾਰੀ ਅਗਰ ਤੁਸੀਂ ਇਹਨੂੰ ਟਰਾਈ ਕਰੋਗੇ ਤਾਂ ਤੁਹਾਨੂੰ ਰਿਜ਼ਲਟ ਮਿਲਣਗੇ। ਇਸ ਨੂੰ ਤੁਸੀਂ ਸਵੇਰ ਉੱਠਣ ਸਾਰ ਹੀ ਮਲ ਆਸਨ ਕਰ ਸਕਦੇ ਹੋ। ਫੋਰ ਐਗਜ਼ਾਮਪਲ, ਕਈਆਂ ਨੂੰ ਬੈਠਣ 'ਚ ਦਿੱਕਤ ਹੁੰਦੀ ਹੈ, ਗੋਡਿਆਂ ਵਗੈਰਾ ਦੀ ਪ੍ਰੋਬਲਮ ਹੁੰਦੀ ਹੈ, ਉਹ ਹਜੇ ਇਹ ਚੀਜ਼ ਨੂੰ ਨਾ ਟਰਾਈ ਕਰੋ। ਉਦੋਂ ਨੂੰ ਤੁਹਾਨੂੰ ਇੱਕ ਹੋਰ ਵੀਡੀਓ ਲੈ ਕੇ ਆਵਾਂਗੇ, ਉਹਦੇ ਵਿੱਚ ਦੱਸਿਆ ਜਾਊਗਾ ਕਿ ਤੁਸੀਂ ਅਗਰ ਗੋਡਿਆਂ ਦੀ ਦਿੱਕਤ, ਉਸ ਕੰਡੀਸ਼ਨ ਤੁਸੀਂ ਮਲ ਆਸਨ ਕਿਵੇਂ ਕਰ ਸਕਦੇ ਹੋ। ਹਾਂਜੀ, ਅਗਰ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ। Thank you for watching this video.